ਚੱਕਲੇ ਦੇ ਉੱਤੇ ਨੇਲ ਪੋਲਿਸ਼ ਨੂੰ ਇਸ ਤਰ੍ਹਾਂ ਗੇਰ ਕੇ ਤੇ ਉਹ ਬਾਅਦ ਵਿੱਚ ਬੇਲਣ ਨਾਲ ਬੇਲ ਕੇ ਤੁਸੀਂ ਹੈਰਾਨ ਹੋ ਜਾਓਗੇ ਕਿਹੋ ਜਿਹੀ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਸਿਲੰਡਰ ਦੇ ਉੱਤੇ ਹਲਦੀ ਇਸ ਤਰ੍ਹਾਂ ਪਾਉਣ ਨਾਲ ਥੋੜ੍ਹੀ ਕਿੰਨੀ ਜ਼ਿਆਦਾ ਗੈਸ ਦੀ ਬੱਚਤ ਹੋ ਜਾਂਦੀ ਹੈ। ਹੱਥਾਂ ਉੱਤੇ ਨਿੰਬੂਆਂ ਦਾ ਜ਼ਬਰਦਸਤ ਕਮਾਲ। ਤੇ ਅੱਜ ਆਪਾਂ ਕੁੱਕਰ ਨੂੰ ਕਰਾਂਗੇ ਇਨੋ ਨਾਲ ਸਾਫ਼, ਬਿਲਕੁਲ ਸਿੰਪਲ ਵਧੀਆ ਤਰੀਕੇ ਨਾਲ। ਤੇ ਆਪਣਾ ਜਿਹੜਾ ਕੁੱਕਰ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਐਨ ਆਪਾਂ ਲਾਈਵ ਸਾਫ਼ ਕਰਕੇ ਦੱਸਾਂਗੇ। ਤੇ ਦੂਜੇ ਉਹਨੇ ਆਪਣੀ ਜਿਹੜੀ ਚੂੜੀਆਂ ਜਦੋਂ ਖਰਾਬ ਹੋ ਜਾਂਦੀਆਂ, ਇਹਨਾਂ ਨੂੰ ਘਰ ਗਰੰਟਡ ਚੂੜੀਆਂ ਜਿਹੜੀ ਹੁੰਦੀ ਘਰ ਦੇ ਵਿੱਚ ਹੀ ਕਿਸ ਤਰ੍ਹਾਂ ਆਪਾਂ ਇਸ ਤਰ੍ਹਾਂ ਸ਼ਾਈਨਿੰਗ ਵਾਲੀਆਂ ਲਿਆ ਸਕਦੇ ਆ। ਤੇ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ। ਜਦੋਂ ਆਪਾਂ ਆਪਣੇ ਘਰਾਂ ਦਾ ਕੰਮ ਕਰਕੇ ਹਟਦੇ ਹਾਂ, ਨਹੁੰਆਂ ਦਾ ਬਹੁਤ ਮੰਦਾ ਹਾਲ ਹੋ ਜਾਂਦਾ, ਤੁਸੀਂ ਦੇਖ ਸਕਦੇ ਹੋ ਪੀਲਾ ਪੀਲਾ ਪਨ ਜਿਹਾ ਆ ਜਾਂਦਾ। ਤਾਂ ਆਪਾਂ ਕੀ ਕਰਨਾ, ਜਿੱਦਾਂ ਆਪਣੇ ਪਾ ਹੁਣ ਗਰਮੀ ਦਾ ਸੀਜ਼ਨ, ਨਿੰਬੂ ਤਾਂ ਹਰੇਕ ਦੇ ਘਰ ਹੁੰਦਾ ਹੈ ਨਾ, ਜਿਹੜੇ ਨਿੰਬੂਆਂ ਦੇ ਵਿੱਚ ਰਸ ਵਗੈਰਾ ਨਹੀਂ ਹੁੰਦਾ, ਆਪਾਂ ਉਹ ਨਿੰਬੂ ਲੈ ਕੇ ਤੇ ਆਪਣੇ ਜਿਹੜੇ ਨਹੁੰ ਆ ਉਹਨਾਂ ਦੇ ਉੱਤੇ ਇਸ ਤਰ੍ਹਾਂ ਆਪਾਂ ਇਹਨਾਂ ਦੀ ਮਸਾਜ ਕਰਨੀ ਆ। ਇਹਦੇ ਵਿੱਚ ਹੋਰ ਕੁਛ ਨਹੀਂ ਪਾਉਣਾ, ਤੁਸੀਂ ਚਾਹੋ ਤਾਂ ਖੰਡ ਵਗੈਰਾ ਪਾ ਸਕਦੇ ਆ, ਬਟ ਸਿੰਪਲ ਤਰੀਕੇ ਨਾਲ ਆਪਾਂ ਹਲਕੀ ਜਿਹੀ ਮਸਾਜ ਦੇਣੀ ਹੈ ਤਾਂ ਕਿ ਜਿਹੜੀ ਸਾਡੀ ਨੇਹ ਹੈ ਨਾ, ਉਹਨਾਂ ਦੇ ਦੇਖੋ ਕਿੰਨੀ ਸੋਹਣੀ ਸ਼ਾਈਨਿੰਗ ਆ ਜਾਣੀ ਤੇ ਆਪਣੇ ਹੱਥ ਵੀ ਕਿੰਨੇ ਵਧੀਆ ਸਾਫ਼ ਹੋ ਜਾਣੇ। ਫ੍ਰੀ ਕੋਸਟ ਹੈ। ਬਿਊਟੀ ਪਾਰਲਰ 'ਤੇ ਜਾ ਕੇ ਤੁਸੀਂ ਕਿੰਨੇ ਜ਼ਿਆਦਾ ਪੈਸੇ ਵੇਸਟ ਕਰਦੇ ਆ, ਬਟ ਇੱਥੇ ਤੁਹਾਡੇ ਸਾਹਮਣੇ ਦੇਖੋ ਜੀ, ਥੋੜ੍ਹੀ ਦੇਰ ਲਾਉਣ ਤੋਂ ਬਾਅਦ ਫਿਰ ਆਪਾਂ ਇਹਨਾਂ ਹੱਥਾਂ ਨੂੰ ਵਾਸ਼ ਕਰ ਲਿਆ ਸੀਗਾ ਤੇ ਆਹ ਦੇਖੋ ਨਹੁੰ ਆਪਣੇ ਕਿੰਨੇ ਸਾਫ਼ ਸੁਥਰੇ ਹੋ ਗਏ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਪਾਸ ਚੂੜੀਆਂ ਹੁੰਦੀਆਂ, ਗਰੰਟਡ ਚੂੜੀਆਂ ਲਈਆਂ ਹੁੰਦੀਆਂ, ਪਰ ਕਈ ਵਾਰ ਆਪਣੇ ਗਰੰਟਡ ਕਾਰਡ ਗਵਾਚ ਜਾਂਦੇ ਆ, ਜਿੱਥੇ ਗਰੰਟੀ ਵਗੈਰਾ ਲਿਖੀ ਹੁੰਦੀ ਹੈ, ਤੇ ਚੂੜੀਆਂ ਬੇਕਾਰ ਹੋ ਜਾਂਦੀਆਂ। ਤੇ ਆਪਾਂ ਇਸ ਤਰ੍ਹਾਂ ਹੀ ਅੱਜ ਗੰਦੀਆਂ ਹੋਈਆਂ ਚੂੜੀਆਂ ਨੂੰ, ਕਾਲੀਆਂ ਫਿਰ ਗਈਆਂ ਚੂੜੀਆਂ ਨੂੰ ਕਿਸ ਤਰ੍ਹਾਂ ਐਨ ਸ਼ਾਈਨਿੰਗ ਪਹਿਲਾਂ ਵਾਂਗੂ ਲਿਆ ਦੇਂਗੇ, ਤੁਹਾਨੂੰ ਉਹ ਸ਼ੇਅਰ ਕਰਨ ਲੱਗੇ ਹਾਂ। ਤੇ ਆਹ ਦੇਖ ਸਕਦੇ ਹੋ, ਪਹਿਲਾਂ ਇੱਥੇ ਕੇਲੇ ਦੇ ਛਿਲਕੇ ਹੁੰਦੇ ਆ, ਉਹ ਲਿਆ, ਉਹਨੂੰ ਸਿੱਟਣਾ ਨਹੀਂ ਹੈਗਾ, ਬਹੁਤ ਵਧੀਆ ਇਹਦੇ ਇਸਤੇਮਾਲ ਹੁੰਦੇ ਕੇਲੇ ਦੇ ਛਿਲਕਿਆਂ ਦਾ। ਲਓ ਜੀ, ਆਪਾਂ ਹੁਣ ਜਿਹੜੀ ਚੂੜੀਆਂ ਆਪਣੀਆਂ ਉਹਦੇ ਦੇ ਉੱਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਲਣਾ ਹੈ ਤਾਂ ਕਿ ਜਿੰਨੀ ਵੀ ਸ਼ਾਈਨਿੰਗ, ਜਿਹੜਾ ਵੀ ਇਹਦਾ ਗੁੱਦਾ ਨਾ ਕੇਲੇ ਦੇ ਛਿਲਕੇ ਦਾ, ਉਹ ਸਾਰਾ ਚੂੜੀਆਂ ਦੇ ਉੱਤੇ ਲੱਗ ਜਾਵੇ। ਤੇ ਤੁਸੀਂ ਯਕੀਨ ਮੰਨੋ ਵੀ ਚੂੜੀਆਂ ਇੰਨੀਆਂ ਵਧੀਆ ਚਮਕ ਜਾਂਦੀਆਂ ਏ, ਇੰਨੀਆਂ ਵਧੀਆ ਜਿੱਦਾਂ ਤੁਸੀਂ ਨਵੀਆਂ ਵਟਾ ਕੇ ਲਿਆਂਦੀਆਂ ਹੁੰਦੀਆਂ ਏ। ਸਿੰਪਲ ਜਿਹੀ ਟ੍ਰਿਕ ਹੈ, ਘਰ ਦੇ ਵਿੱਚ ਹੀ ਅਜ਼ਮਾ ਕੇ ਦੇਖਿਓ ਤੇ ਬਹੁਤ ਜ਼ਿਆਦਾ ਤੁਹਾਨੂੰ ਲਾਭ ਮਿਲਣਾ ਤੇ ਤੁਹਾਡੇ ਪੈਸੇ ਵੀ ਬਹੁਤ ਜ਼ਿਆਦਾ ਬਚਣੇ ਆ। ਤੁਸੀਂ ਆਹ ਦੇਖ ਸਕਦੇ ਹੋ ਤੁਸੀਂ, ਉਹਦੇ ਵਿੱਚ ਚੂੜੀਆਂ ਨੂੰ ਮੈਂ ਚੰਗੀ ਤਰ੍ਹਾਂ ਪਾਣੀ ਨਾਲ ਧੋ ਦਿੱਤਾ ਸੀਗਾ ਤੇ ਆਹ ਦੇਖੋ ਕਿੰਨੀ ਵਧੀਆ ਸ਼ਾਈਨਿੰਗ ਆ ਗਈ ਤੇ ਜਿਹੜੇ ਸਟੋਨ ਸੀਗੇ ਖਰਾਬ ਗੰਦੇ ਹੋਏ ਸੀ, ਉਹ ਵੀ ਬਹੁਤ ਵਧੀਆ ਚਮਕ ਗਏ। I hope ਇਹ ਵੀ ਟਿਪ ਵਧੀਆ ਲੱਗੀ ਹੋਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਘਰ ਸਿਲੰਡਰ ਵਗੈਰਾ ਸਾਰਿਆਂ ਦੇ ਘਰ ਹੁੰਦੇ ਆ। ਜਦੋਂ ਸਿਲੰਡਰ ਵਗੈਰਾ ਭਰ ਕੇ ਲਈ ਜਾਂ ਖਾਲੀ ਹੋ ਜਾਂਦਾ ਤਾਂ ਕੀ ਹੁੰਦੇ, ਜਿਹੜੇ ਉਹਨਾਂ ਦੇ ਥੱਲੜੇ ਹਿੱਸੇ ਹੁੰਦੇ ਉਹਨਾਂ ਨੂੰ ਜੰਗ ਵਗੈਰਾ ਬਹੁਤ ਜ਼ਿਆਦਾ ਲੱਗ ਜਾਂਦਾ। ਜਿੱਥੇ ਇਹਨੂੰ ਤੁਸੀਂ ਰੱਖੋਗੇ ਨਾ, ਉੱਥੇ ਹੀ ਮਤਲਬ ਜੰਗ ਪੈ ਜਾਂਦਾ। ਇਹਦੇ ਵਾਸਤੇ ਕੀ ਕਰਨਾ, ਆਪਾਂ ਹਲਦੀ ਲਈ, ਹਲਦੀ ਵਿੱਚ ਨਮਕ, ਸੋਰੀ, ਤੇਲ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਹ ਦੇਖ ਸਕਦੇ ਹੋ ਤੁਸੀਂ, ਸਿਰਫ ਦੋ ਚੀਜ਼ਾਂ ਦੀ ਸਾਨੂੰ ਲੋੜ ਪੈਣੀ ਹੈ। ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜਾ ਸਿਲੰਡਰ ਦਾ ਹੇਠਲਾ ਹਿੱਸਾ ਹੈਗਾ ਤੇ ਉਹਦੇ ਉੱਤੇ ਚੰਗੀ ਤਰ੍ਹਾਂ ਲਗਾ ਦੇਣੇ ਆ ਤੇ ਤੁਸੀਂ ਦੇਖੋਗੇ ਜਿੱਥੇ ਮਰਜ਼ੀ ਤੁਸੀਂ ਸਿਲੰਡਰ ਰੱਖੋ, ਹੁਣ ਬਿਲਕੁਲ ਵੀ ਨਿਸ਼ਾਨ ਦਾਗ ਬਿਲਕੁਲ ਨਹੀਂ ਪੈਣਾ ਹੈਗਾ। ਤੇ ਦੂਜੇ ਇਹ ਹੈ ਕਿ ਇਹਦਾ ਥੋੜ੍ਹਾ ਜਿਹਾ ਹਿੱਸਾ ਤੁਸੀਂ ਹਲਦੀ ਦਾ ਉੱਪਰ ਵੀ ਇਹਦੇ ਸਿਲੰਡਰ 'ਤੇ ਜਿੱਥੋਂ ਗੈਸ ਵਗੈਰਾ ਆਉਂਦੀ ਉੱਥੇ ਵੀ ਤੁਸੀਂ ਲਗਾ ਸਕਦੇ ਹੋ। ਲੋ ਜੀ, ਅਗਲੀ ਟਿਪ ਵੱਲ ਚੱਲਦੇ ਆ। ਕੁੱਕਰ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਬੁਰਾ ਹਾਲ ਹੋਇਆ ਪਿਆ ਤੇ ਆਪਾਂ ਅੱਜ ਇਹਨੂੰ ਇਨੋ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਸਾਫ਼ ਕਰਾਂਗੇ। ਇੱਥੋਂ ਤੁਸੀਂ ਦੇਖ ਸਕਦੇ, ਇਨੋ ਮੈਂ ਲੈ ਲਈ ਸੀਗੀ, ਡੱਬੇ ਦੇ ਵਿੱਚ ਇਨੋ ਪਾ ਲਈ ਹੈ।
ਹੁਣ ਥੋੜ੍ਹਾ ਜਿਹਾ ਇੱਥੇ ਮੈਂ ਰੇਤਾ ਲਿਆ ਹੈ, ਰੇਤੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜੇ ਸਾਬਣ ਨਾਲ ਤੁਸੀਂ ਭਾਂਡੇ ਵਗੈਰਾ ਮਾਂਜਦੇ ਹੋ, ਉਹਦੇ ਨਾਲ ਆਪਾਂ ਪਹਿਲਾਂ ਤਾਂ ਕੁੱਕਰ ਨੂੰ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਕੁੱਕਰ ਦੇ ਨਾਲ, ਅਤੇ ਉਹਦੇ ਬਾਅਦ ਵਿੱਚ ਉਹੀ ਪਾਣੀ ਆਪਾਂ ਥੋੜ੍ਹਾ ਜਿਹੜਾ ਬਚਣਾ ਇਨੋ ਦੇ ਵਿੱਚ ਅਤੇ ਜਿਹੜਾ ਮਿਕਸ ਬਣਾਇਆ ਕੀਤਾ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ। ਅਤੇ ਦੇਖ ਸਕਦੇ ਰਿਐਕਸ਼ਨ ਕਿੰਨਾ ਸ਼ੁਰੂ ਹੋ ਜਾਂਦਾ ਹੋਣਾ ਹੈ ਨਾ। ਅਤੇ ਇਹਨਾਂ ਨੂੰ ਆਪਾਂ ਫਟਾਫਟ ਬਸ ਕੁੱਕਰ ਦੇ ਵਿੱਚ ਪਾ ਦੇਣਾ ਅਤੇ ਬਾਹਰਲੇ ਹਿੱਸੇ ਵਿੱਚ ਰੇਤਾ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਲ ਦੇਣੀ ਸਾਬਣ ਵਗੈਰਾ, ਅਤੇ ਤੁਸੀਂ ਦੇਖੋਗੇ ਮਿੰਟਾਂ ਸਕਿੰਟਾਂ ਦੇ ਵਿੱਚ ਕੁੱਕਰ ਐਨ ਬਿਲਕੁਲ ਸਾਫ਼ ਹੋ ਜਾਣਾ ਹੈ। ਕਮਾਲ ਦੀ ਟਿੱਪ ਘਰ ਦੇ ਵਿੱਚ ਜ਼ਰੂਰ ਅਜ਼ਮਾਇਓ। ਅਤੇ ਉਹ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿਹੜੇ ਇਲਾਕੇ 'ਤੇ ਤੁਸੀਂ ਵੀਡੀਓ ਵਾਚ ਕਰ ਰਹੇ ਹੋ। ਆਹ ਲੋਹੇ ਦਾ ਕੂਚਾ ਲੈ ਲਿਆ ਸੀ, ਬਸ ਇਹਦੇ ਨਾਲ ਆਪਾਂ ਫਟਾਫਟ ਹੁਣ ਲੋਹੇ ਦੇ ਕੂਚੇ ਦੇ ਨਾਲ ਇਹਨੂੰ ਰਗੜ ਦੇਣਾ ਹੈ। ਕੁੱਕਰਾਂ ਦਾ ਇਹੀ ਹਾਲ ਹੈ, ਕੁੱਕਰ ਨੂੰ ਜੇਕਰ ਤੁਸੀਂ ਚੁੱਲ੍ਹੇ ਦੇ ਉੱਤੇ ਰੱਖੋ ਜਾਂ ਕਿਤੇ ਹੈ ਨਾ ਗੈਸ ਦੇ ਉੱਤੇ, ਤਾਂ ਬਹੁਤ ਛੇਤੀ ਕੁੱਕਰ ਆਪਣੇ ਖਰਾਬ ਹੋਣੇ ਸਟਾਰਟ ਹੋ ਜਾਂਦੇ ਜੇ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਮਾਂਜੀਏ, ਕਿਉਂਕਿ ਕਈ ਵੇਲੇ ਕਾਹਲੀ ਵੀ ਹੋ ਜਾਂਦੀ ਹੈ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਬਸ ਕੁੱਕਰ ਨੂੰ ਚੰਗੀ ਤਰ੍ਹਾਂ ਮਾਂਜਣ ਤੋਂ ਬਾਅਦ ਹੁਣ ਇਹਨੂੰ ਮੈਂ ਤੁਹਾਡੇ ਸਾਹਮਣੇ ਧੋ ਕੇ ਦੱਸਦੀ ਹਾਂ ਕੁੱਕਰ ਨੂੰ। ਆਹ ਦੇਖ ਲਓ, ਕੁੱਕਰ ਬਿਲਕੁਲ ਸਾਫ਼ ਹੋ ਗਿਆ ਕਿ ਦੋ ਤਿੰਨ ਦਿਨ ਤੁਸੀਂ ਇਹੀ ਮੈਥਡ ਇਸ ਤਰ੍ਹਾਂ ਹੀ ਅਪਲਾਈ ਕਰਦੇ ਰਹੋ ਤਾਂ ਕੁੱਕਰ ਥੋੜ੍ਹਾ ਐਨ ਬਿਲਕੁਲ ਸ਼ਾਈਨਿੰਗ ਮਾਰਦਾ। ਕੁੱਕਰ ਹੋ ਗਈ, ਕੜਾਹੀ ਹੋ ਗਈ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਗਲੀ ਟਿਪ ਵੱਲ ਚੱਲਦੇ ਹਾਂ। ਮੇਰੇ ਕੋਲ ਇੱਥੇ ਚਕਲਾ ਵੇਲਣਾ ਪਿਆ ਸੀਗਾ ਅਤੇ ਇਹ ਵਾਲਾ ਹੈ ਮੈਂ ਕਿਤੇ ਦੇਖਿਆ ਸੀਗਾ, ਮੈਂ ਚਲੋ ਮੈਂ ਵੀ ਟਰਾਈ ਕਰਕੇ ਦੇਖਦੀ ਹਾਂ। ਅਤੇ ਲਓ ਜੀ, ਚਕਲੇ ਦੇ ਉੱਤੇ ਨੇਲ ਪੋਲਿਸ਼ ਮੈਂ ਪਾ ਲਈ ਹੈ। ਨੇਲ ਪੋਲਿਸ਼ ਪਾਉਣ ਤੋਂ ਬਾਅਦ ਆਪਾਂ ਇਹਨੂੰ ਕੀ ਕਰਾਂਗੇ, ਆਪਾਂ ਜਿੱਦਾਂ ਰੋਟੀ ਵਗੈਰਾ ਬੇਲੀ ਦੀ ਨਾ, ਸਿੱਧੀ ਸਿੱਧੀ ਇਸ ਤਰ੍ਹਾਂ ਆਪਾਂ ਇਹਨੂੰ ਬੇਲ ਲੈਣੀ ਹੈ। ਅਤੇ ਇਹ ਹੈਕ ਜਿੱਥੇ ਮੈਂ ਦੇਖਿਆ ਸੀਗਾ, ਉਹਨਾਂ ਤਾਂ ਬਹੁਤ ਵਧੀਆ ਮਤਲਬ ਸੁਕਾ ਸਕੂ ਕੇ ਸੁਕਾ ਵੀ ਲਏ ਸੀਗੀ ਨੇਲ ਪੋਲਿਸ਼, ਬਟ ਇੱਥੇ ਮੈਂ ਨੇਲ ਪੋਲਿਸ਼ ਸਿਰਫ ਇੱਕ ਸੈਕਿੰਡ ਵਾਸਤੇ ਰੱਖਿਆ ਹੈ ਕਿਉਂਕਿ ਮੈਨੂੰ ਕਾਹਲੀ ਸੀ, ਦੇਖਿਆ ਇਹ ਵਾਲੀ ਮਤਲਬ ਵਰਕ ਕਰਦੀ ਹੈ ਚੀਜ਼ ਕਿ ਨਹੀਂ। ਇੱਥੇ ਪਰਫਿਊਮ ਲਿਆ, ਪਰਫਿਊਮ ਨੂੰ ਇਹਦੇ ਉੱਤੇ ਛਿੜਕਾਉਣ ਤੋਂ ਬਾਅਦ ਜਦੋਂ ਮੈਂ ਚਕਲੇ ਵੇਲਣੇ ਨੂੰ ਸਾਫ਼ ਕੀਤਾ, ਬਿਲਕੁਲ ਨਹੀਂ ਸਾਫ਼ ਹੋਇਆ, ਬਿਲਕੁਲ ਫਲੋਫ ਹੈ ਅਤੇ ਚਕਲਾ ਵੇਲਣਾ ਜਿਹੜਾ ਖਰਾਬ ਹੋ ਗਿਆ ਉਹ ਅਲੱਗ। ਚਲਿਏ ਜੀ, ਇੱਦਾਂ ਦੀਆਂ ਟਿੱਪਾਂ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ, ਟਿਪਸ ਉਹ ਦੇਖੋ ਜਿਹੜੇ ਤੁਹਾਨੂੰ ਲੱਗਦਾ ਵੀ ਬਾਕੀ ਕੰਮ ਕਰਦੇ ਆ। I hope ਆ ਤੁਹਾਨੂੰ ਜੇ ਟਿਪ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਟਿਪ ਵਾਲਿਆਂ ਨੇ ਬਾਕੀ ਕਿਹਾ ਸੀ ਕਿ ਟਿਪਸ ਦੇ ਕੇ ਤੁਸੀਂ ਹੈਰਾਨ ਹੋ ਜਾਓਗੇ, ਬਾਕੀ ਮੈਂ ਇਹ ਟਿਪਸ ਦੇ ਕੇ ਹੈਰਾਨ ਹੋ ਗਈ ਵੀ ਕੁਝ ਹੋਇਆ ਤਾਂ ਹੈ ਹੀ ਨਹੀਂ, ਫੇਰ ਵੀ ਪਤਾ ਨਹੀਂ ਕਿੱਦਾਂ ਦੀ ਬੇਕਾਰ ਦੀ ਟਿਪਸ ਬਣਾਉਣੀ ਸ਼ੁਰੂ ਕਰ ਦਿੰਦੇ ਹਨ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਹੁਣ ਜਦੋਂ ਵੀ ਆਪਾਂ ਦਾਲ ਵਗੈਰਾ ਬਣਾਉਂਦੇ ਹਾਂ ਹੈ ਨਾ, ਤਾਂ ਕੀ ਹੁੰਦਾ ਹੈ, ਜਦੋਂ ਦਾਲ ਨੂੰ ਸੀਟੀ ਵਗੈਰਾ ਲੱਗਦੀ ਹੈ ਤਾਂ ਉਹਦੇ ਜਿੰਨਾ ਵੀ ਪਾਣੀ ਵਗੈਰਾ ਹੁੰਦਾ ਬਾਹਰ ਆ ਜਾਂਦਾ। ਸਿੰਪਲ ਜਿਹਾ ਤਰੀਕਾ ਤੁਹਾਨੂੰ ਦੱਸਾਂਗੀ। ਇੱਥੇ ਜਿੰਨਾ ਵੀ ਆਪਾਂ ਲੂਣ, ਮਿਰਚ, ਮਸਾਲਾ ਜੋ ਵੀ ਤੁਸੀਂ ਇਹਦੇ ਵਿੱਚ ਐਡ ਕਰਨਾ, ਤੁਸੀਂ ਦਾਲ ਦੇ ਵਿੱਚ ਐਡ ਕਰ ਸਕਦੇ ਹੋ। ਅਤੇ ਐਡ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਹੈ, ਅਤੇ ਇੱਕ ਚਮਚ ਆਪਾਂ ਘਿਓ ਦਾ ਇਹਦੇ ਵਿੱਚ ਪਾ ਦੇਣਾ। ਘਿਓ ਦੇ ਪਾਉਣ ਤੋਂ ਬਾਅਦ ਤੁਸੀਂ ਦੇਖੋਗੇ ਇਹਨੂੰ ਆਪਾਂ ਢੱਕਣ ਵਗੈਰਾ ਲਗਾ ਕੇ ਰੱਖ ਦੇਣਾ, ਵਿਸਲ ਵੀ ਤੁਹਾਡੇ ਸਾਹਮਣੇ ਵਜਾਵਾਂਗੇ, ਦਾਲ ਵਗੈਰਾ ਬਿਲਕੁਲ ਵੀ ਬਾਹਰ ਨਹੀਂ ਆਉਣੀ ਹੈਗੀ। ਕਮਾਲ ਦੀ ਟਿਪਸ ਅਤੇ ਟ੍ਰਿਕ। ਦਾਲ ਦੇ ਵਿੱਚ ਹਲਦੀ ਪਾ ਕੇ ਆਪਾਂ ਗੈਸ ਦੀ ਬਚਤ ਕਰ ਸਕਦੇ ਹਾਂ ਅਤੇ ਪਾਣੀ ਵਗੈਰਾ ਇੱਦਾਂ ਨਹੀਂ ਉਬਲਣਾ ਅਤੇ ਤੁਹਾਡੀ ਗੈਸ ਬੁੱਝਣੀ ਵੀ ਹੈ ਅਤੇ ਨਾ ਹੀ ਜ਼ਿਆਦਾ ਗੈਸ ਲੱਗਣੀ ਹੈ। ਅਤੇ I hope ਇਹ ਵੀ ਟਿਪ ਵਧੀਆ ਲੱਗੀ ਹੋਗੀ। ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।